ਥਣਾ ਹਵਾਨਾ ਉਹਦੀ ਸਾਫ ਸੁਥਰੀ ਆ। ਤੇ
ਹੋਣੀ ਨਹੀਂ, ਐਵੇਂ ਫਾਇਦਾ ਨਹੀਂ। ਨਹੀਂ ਹੋਣੀ ਜੀਤੇ ਵੱਡੇ ਭਾਈ, ਨਹੀਂ ਹੋਣੀ, ਮੇਰੀ ਗੱਲ ਤਾਂ ਸੁਣ ਲੈ। ਨਹੀਂ ਦਿੱਤੇ ਹੋਣੀ ਨਹੀਂ, ਮੇਰੀ ਗੱਲ ਤਾਂ ਸੁਣ ਲੈ ਭਾਈ। ਉਹ ਛੋਟੀ ਛੋਟੀ ਦਾ ਹੈਗੀ, ਥੱਲੇ ਦਾ ਬੈਠੇ ਮੇਰੀ ਗੱਲ ਹੋਣੀ ਨਹੀਂ, ਮੇਰੀ ਗੱਲ ਨਹੀਂ ਦਿੱਤੇ ਹੋਣੀ। ਉਹ ਬੈਠ ਤਾਂ ਜਾ।
ਲੈ ਵੀ ਆ ਇੱਕ ਤੁਹਾਨੂੰ ਬੈੜ ਦਿਖਾਉਣ ਲੱਗਿਆ, HF ਕ੍ਰਾਸ ਬਰੀਡ ਦੇ ਵਿੱਚ ਵਹਿੜ ਪੈਂਦੀ ਆ, ਬਹੁਤ ਟੌਪ ਕੁਆਲਿਟੀ ਦੀ ਵਹਿੜ ਆ। ਦੇਖੋ ਨਿਗਾਹ ਮਾਰ ਲਓ, ਥਣਾਂ ਹਵਾਨੇ ਦੀ ਬਣਤਰ ਚੈੱਕ ਕਰ ਲਓ, ਚਾਰੋਂ ਥਣ ਇੱਕੋ ਜਿਹੇ, ਪੂਰਾ ਸਪੇਸ ਵਾਲਾ ਥਾਣਾ, ਬਹੁਤ ਜ਼ਿਆਦਾ ਸਾਫ ਸੁਥਰੀ ਵਹਿੜ ਆ। ਪੂਰਾ ਪੂਰਾ ਚੈੱਕ ਕਰ ਲਓ।
ਮੈਨੂੰ ਇਹ ਦੱਸ।
ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ ਵਹਿੜ, ਬਿਲਕੁਲ ਸਾਫ ਸੁਥਰੀ ਵਹਿੜ ਆ, ਕੰਪੈਕਟ ਜਿਹਾ ਅਡਰ ਆ। ਜਮਾ ਨੇੜੇ ਤੋਂ ਵੀ ਦਿਖਾਵਾਂਗੇ ਅਡਰ ਤੁਹਾਨੂੰ। ਦੇਖੋ ਬਹੁਤ ਜ਼ਿਆਦਾ ਸਾਫ ਸੁਥਰੀ ਵਹਿੜ ਆ ਜੀ। ਉਨੀ ਜਿਹੜਾ ਥਣਾ ਹਵਾਨਾ ਉਹਦੀ ਸਾਫ ਸੁਥਰੀ ਆ। ਤੇ ਡਿਟੇਲ ਆਪਾਂ ਸਾਰੀ ਇਹਦੀ ਬਾਈ ਤੋਂ ਲਵਾਂਗੇ। ਤੁਰਦੀ ਨੂੰ ਚੈੱਕ ਕਰ ਲਓ, ਦੇਖੋ
ਤੂੰ ਕਹਿਣਾ ਬਾਈ, ਤੇਰੇ ਕਹੇ ਤੋਂ ਪਤਾ ਲੱਗਣਾ।
ਤੁਰਦੀ ਨੂੰ ਚੈੱਕ ਕਰ ਲਿਓ। ਇੱਕ ਸਾਈਡ ਤੇ ਇਹਦਾ ਜਿਹੜਾ Live Sauda ਵੀ ਚੱਲ ਰਿਹਾ, ਕਿਰਪਾ ਕਰਕੇ ਐਂਡ ਤਾਈਂ ਬਣੇ ਰਹੋ। ਦੇਖੋ ਤੁਰਦੀ ਤੇ ਨਿਗਾਹ ਮਾਰ ਲਿਓ, ਸੋਹਣੀ ਫੇਸ ਕੁਆਲਿਟੀ ਆ।
ਐਵੇਂ ਕੱਚੀ ਹੈਪੀ ਕੱਚੀ ਗੱਲ ਦਾ ਨਹੀਂ ਫਾਇਦਾ ਬੱਚਾ ਨਹੀਂ, ਨਹੀਂ ਫਾਇਦਾ ਨਹੀਂ ਹੋਣੀ, ਨਹੀਂ ਹੋਣੀ ਨਹੀਂ, ਐਵੇਂ ਫਾਇਦਾ ਨਹੀਂ। ਨਹੀਂ ਹੋਣੀ ਜੀਤੇ ਵੱਡੇ ਭਾਈ, ਨਹੀਂ ਹੋਣੀ, ਮੇਰੀ ਗੱਲ ਤਾਂ ਸੁਣ ਲੈ। ਨਹੀਂ ਦਿੱਤੇ ਹੋਣੀ ਨਹੀਂ, ਮੇਰੀ ਗੱਲ ਤਾਂ ਸੁਣ ਲੈ ਭਾਈ। ਉਹ ਛੋਟੀ ਛੋਟੀ ਦਾ ਹੈਗੀ, ਥੱਲੇ ਦਾ ਬੈਠੇ ਮੇਰੀ ਗੱਲ ਹੋਣੀ ਨਹੀਂ, ਮੇਰੀ ਗੱਲ ਨਹੀਂ ਦਿੱਤੇ ਹੋਣੀ। ਉਹ ਬੈਠ ਤਾਂ ਜਾਂ ਹੋਣੀ ਨਹੀਂ ਗਾ, ਬੱਚਾ ਲਾ ਲਾ, ਬੈਠ ਨਹੀਂ ਹੋਣੀ ਇੰਨੇ ਦੀ। ਨਹੀਂ ਫਿਰ ਜੀਤੇ ਮੇਰੀ ਗੱਲ ਮਹਿੰਗੀ ਨਹੀਂ ਹੋਣੀ ਨਹੀਂ ਬਾਈ, ਨਹੀਂ ਹੋਣੀ।
ਲੈ ਵੀ ਆਹ ਸੌਦਾ ਹੋ ਗਿਆ ਬੈਠ ਦਾ, ਬੈਠ ਦਾ ਸੌਦਾ ਹੋ ਗਿਆ ਬਾਈ, ਜਿਹੜੀ ਆਪਾਂ ਵੀਡੀਓ ਬਣਾ ਰਹੇ ਸੀ। ਦੇਖ ਸਕਦੇ ਹੋ ਤੁਸੀਂ, ਪਾਸ ਕਰ ਰਿਹਾ ਬਾਈ। ਵਹਿੜ ਬਾਈਆਂ ਦੀ ਚੰਗੀ ਸੀ ਤੇ ਸੌਦਾ ਹੋ ਗਿਆ, ਪਾਸ ਕਰ ਰਿਹਾ ਜੀ। ਬੱਚਾ ਮੰਗ ਰਹੇ ਤੇ ਬੱਚੀ ਸੀ, ਪਾਸ ਹੋ ਗਈ ਜੀ, ਬਾਈ ਪਾਸ ਕਰ ਰਿਹਾ, ਸੌਦਾ ਹੋ ਗਿਆ ਬਾਈਆਂ ਦਾ।
ਨਹੀਂ ਹਾਂ, ਫਿਰ ਲੱਗਦਾ
ਧਾਰ ਧੂਰ ਦੇਖੋ, ਕਰਮ ਵਾਲੀ ਦੀ ਗੰਨੇ ਵਰਗੀ ਧਾਰ ਆ, ਗੰਨੇ ਵਰਗੀ ਧਾਰ ਆ ਬਈ। ਦੇਖੋ ਇੱਕ
ਧੱਕਾ ਕਰਕੇ ਤੂੰ ਯਾਰ ਤਾਇਆ ਨਹੀਂ ਆਇਆ, ਮੈਂ ਦੋ ਹਜ਼ਾਰ ਵੱਧ ਲੈਂਦਾ ਤਾਏ ਤੋਂ, ਆਪ ਦੇ ਕੇ ਜਾਂਦਾ ਯਾਰ। ਤੂੰ ਧੱਕਾ ਵਾਲਾ ਕਰਦਾ ਯਾਰ। ਤਾਇਆ ਸਿਆਉਣਾ ਪੰਜਾਹ ਦੀ ਹਾਂ ਤਾਂ ਦੋ ਛੱਡਣਾ ਵਿੱਚੋਂ।
ਤੇ ਆਓ ਭਾਈ, ਪਹਿਲਾਂ ਨਾ ਮਾੜਾ ਮੋਟਾ ਫਿਰ ਕਰਨੀ ਆਏ।
ਨਾ ਯਾਰ, ਨਾ ਨਾ, ਆਪਣਾ ਉੱਥੇ ਨਹੀਂ ਫਿਰ ਕਿ ਮੇਰਾ ਦੂਸਰਾ ਕਾਸਟ ਕਰਿਆ।
ਇੱਥੇ ਬੰਨਾਂ ਕੇ ਝੋਟੀ ਲਿਆ ਕੇ ਓਏ
ਗਾਵਾਂ ਵੀ ਫੇਰ
ਤੇ ਕ੍ਰਿਸ਼ਨ ਨੇ ਵੇਚਤੀ ਆ, ਕ੍ਰਿਸ਼ਨ ਦੀ ਭੈਣ।
ਤੋਰ ਦੇ ਓਏ, ਤੋਰੀ ਵਰਤੀ ਰੱਖੀ।
ਲੈ ਵੀ ਸੌਦਾ ਹੋ ਗਿਆ ਬਾਈਆਂ ਦਾ। ਤਕਰੀਬਨ ਚੌਂਹਠ ਹਜ਼ਾਰ ਰੁਪਏ ਦਾ, ਮਤਲਬ ਚੌਂਹਠ ਪੈਂਹਠ ਹਜ਼ਾਰ ਦੀ ਵਿਕ ਗਈ ਵਹਿੜ ਬਾਈਆਂ ਦੀ। ਵਹਿੜ ਚੰਗੀ ਸੀ, ਦੇਖੋ ਪਾਸ ਹੋ ਗਈ। ਤੇ ਬੱਚਾ ਮਗਰ ਇਹਦੇ ਜਿਹੜਾ ਫੀਮੇਲ ਕਫ ਸੀ, ਸਾਹਮਣੇ ਤੁਸੀਂ ਦੇਖ ਰਹੇ ਹੋ ਫੀਮੇਲ ਕਫ ਬੱਚਾ ਦੀ ਬੱਚੀ, ਤੇ ਵਹਿੜ ਵਿਕ ਗਈ ਬਾਈਆਂ ਦੀ। ਜੇ ਵੀਡੀਓ ਚੰਗੀ ਲੱਗੀ ਤਾਂ ਭਰਾਵਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਚੱਲ ਕੇ ਟੌਪ ਤੋਂ ਟੌਪ ਕੁਆਲਿਟੀ ਦੇ ਜਿਹੜੇ ਨਗ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਕਵਰ ਕਰਕੇ ਗਾਵਾਂ ਤੇ ਮੱਝਾਂ ਦੇ ਦਿਖਾਉਣੇ ਆ। ਲੈ ਵੀ ਆਹ ਇੱਕ ਬੂਰੀ ਦੇ ਸ਼ੌਕੀਨ ਭਰਾਵਾਂ ਲਈ ਜਿਹੜੀ ਇੱਕ ਬੂਰੀ ਦਿਖਾਉਂਦੇ ਆ ਤੁਹਾਨੂੰ ਵਿਕਰੀ ਵਾਲੀ ਮੱਝ ਜਿਹੜੀ ਕਵਰ ਕਰਕੇ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ। ਬੂਰੀ ਮੱਝ ਆ ਤੇ ਮਗਰ ਬੱਚਾ ਵੀ ਜਿਹੜਾ ਬੂਰਾ ਹੀ ਆ। ਖੜੀ ਤੇ ਨਿਗਾਹ ਮਾਰ ਲਿਓ, ਤੋਰ ਤੂਰ ਕੇ ਵੀ ਦਿਖਾ ਦਾਂਗੇ। ਅਡਰ ਕੁਆਲਿਟੀ ਦੀ ਚੈੱਕ ਕਰ ਲਿਓ ਇੱਕ ਵਾਰੀ, ਬਿਲਕੁਲ ਸਾਫ਼ ਅਡਰ ਆ ਤੇ ਚਾਰੋਂ ਥਣ ਇੱਕੋ ਜਿਹੇ, ਸੋਹਣਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ। ਇਹ ਵੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਦੀ ਕੁੰਡੀਆਂ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ ਤੇ ਬੋਡੀ ਢਾਂਚੇ ਦੀ ਦੇਖ ਲਿਓ, ਬੋਡੀ ਢਾਂਚੇ ਦੀ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਆ ਤੇ ਹਵਾਨਾ ਬਿਲਕੁਲ ਸਾਫ਼ ਆ। ਥਣ ਹਵਾਨੇ ਦੀ ਬਣਤਰ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ ਬਿਲਕੁਲ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਤੋਰਾ ਤੂਰਾ ਚੈੱਕ ਕਰ ਲਓ, ਹਵਾਨਾ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ ਵੀ, ਬਿਲਕੁਲ ਸਾਫ਼ ਹਵਾਨਾ ਤੇ ਥਣਾਂ ਥੁਣਾ ਦਾ ਗੈਪ ਚੰਗਾ। ਡਿਟੇਲ ਸਾਰੀ ਆਪਾਂ ਜਿਹੜੀ ਇਹਦੀ ਬਾਈ ਤੋਂ ਪੁੱਛ ਲੈਂਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ।
ਨਾਮ ਬਾਈ ਮੇਰਾ ਬਲਕਾਰ ਹੈ, ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਜਿਹੜੀ ਆਪਾਂ ਬੂਰੀ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਤੀਜਾ ਸੂਆ ਸੂਈ ਹੈ ਬਾਈ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਹਾਂਜੀ, ਇਹ ਬਾਈ ਪੰਦਰਾਂ ਕੁ ਦਿਨਾਂ ਦੀ ਸੂਈ ਹੈ।
ਪੰਦਰਾਂ ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਆ ਬਾਈ ਮਗਰ?
ਹਾਂਜੀ, ਬੱਚਾ ਕੱਟੀ ਹੈ ਬਾਈ।
ਇਹ ਬੱਚਾ ਵੀ ਮਗਰ ਕੱਟੀ ਆ ਜੀ, ਬੂਰੀ ਕੱਟੀ ਆ। ਪੰਦਰਾਂ ਦਿਨ ਹੋ ਗਏ ਸੂਈ ਨੂੰ ਤੇ ਪੰਦਰਾਂ ਦਿਨਾਂ ਦੀ ਸੂਈ ਥੱਲੇ ਬਾਈ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਬਾਰਾਂ ਕਿਲੋ ਤਿਆਰ ਆ ਬਾਈ, ਜਮਾ ਕੱਲੇ ਵਾਲਾ।
ਦੇਖ ਸਕਦੇ ਹੋ ਤੁਸੀਂ, ਬਾਈ ਕਹਿੰਦਾ ਵੀ ਪੰਦਰਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਪੂਰਾ ਤਸੱਲੀ ਵਾਲਾ ਜਿਹੜਾ ਦੁੱਧ ਤਿਆਰ ਆ। ਤੇ ਬਈ ਦੋ ਡੰਗ ਚਾਰ ਡੰਗ ਵਾਲਾ ਮਤਲਬ ਤਸੱਲੀ ਕਰ ਸਕਦਾ।
ਜਿੰਨਾ ਮਰਜ਼ੀ ਬਾਈ ਘਰੇ ਤਸੱਲੀ ਕਰ ਲੈ ਆਪਣੀ ਬਾਈ, ਜਮਾ ਇੱਕ ਨੰਬਰ ਆ ਬਾਈ।
ਠੀਕ ਆ। ਚਵਾਈ ਚੂਈ ਦੀ ਚੰਗੀ ਆ, ਪੋਲੀ ਆ? ਠੀਕ ਆ। ਤੇ ਜਾਇਜ਼ ਭਾਅ ਕੀ ਰੱਖੇਗਾ ਬਾਈ ਫਿਰ ਇਹਦਾ?
ਇੱਕ ਪੱਚੀ ਦੀ ਦੇਵਾਂਗੇ ਬਾਈ।
ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂਜੀ,
ਤੇ ਮੌਕੇ ਤੇ ਜੇ ਕੋਈ ਭਰਾ ਲੈਣ ਆਉਂਦਾ ਤਾਂ ਮਾਨਤਾਨ ਹੋ ਜੂ ਮਤਲਬ।
ਬਾ ਮਾਨਤਾ ਨਹੀਂ ਹੋਊ ਬਾਈ ਬਾਹਲਾ ਨਹੀਂ।
ਠੀਕ ਆ। ਫੋਨ ਨੰਬਰ ਬਾਈ
ਅਠੱਤਰ ਅੱਠ ਸੌ ਉਨਾਨਵੇਂ ਅਠਾਸੀ ਇੱਕ ਸੌ ਪੰਤਾਲੀ, ਅਠੱਤਰ ਅੱਠ ਸੌ ਉਨਾਨਵੇਂ ਅਠਾਸੀ ਇੱਕ ਸੌ ਪੰਤਾਲੀ।
ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਬੂਰੀ ਦਾ ਸ਼ੌਕੀਨ ਆ ਕੋਈ ਭਰਾ ਤਾਂ ਬਾਈ ਨਾਲ ਜਿਹੜਾ ਸੰਪਰਕ ਬਣਾ ਸਕਦੇ ਹੋ। ਤੇ ਮੱਝ ਬਾਈ ਦੀ ਚੰਗੀ ਹੈ ਜੀ।
ਲੈ ਵੀ ਆਹ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਗੱਭਣ ਮੱਝ ਆ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜਿਹੜਾ ਜ਼ਬਰਦਸਤ ਹਵਾਨਾ ਗਾ, HF ਗਾਮ ਵਾਲਾ ਹਵਾਨਾ ਥੱਲੇ ਲੱਗਣ ਵਾਲਾ ਹੋਇਆ ਪਿਆ। ਦੇਖੋ, ਨੇੜੇ ਤੋਂ ਵੀ ਦਿਖਾਉਂਦੇ ਆ ਤੁਹਾਨੂੰ ਤੇ ਡਿਟੇਲ ਇਹਦੀ ਆਪਾਂ ਜਿਹੜੀ ਸਾਰੀ ਬਾਈ ਨੂੰ ਪੁੱਛਾਂਗੇ ਜੀ। ਕੱਦ ਵਜਨ ਦੀ ਫੁੱਲ ਆ, ਸਿੰਗ ਥੋੜਾ ਜ਼ਰੂਰ ਖੁੱਲਾ, ਪਰ ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਬਾਈ ਨਾਂ ਦੱਸ ਦਿਓ ਆਪਣਾ।
ਆਪਣਾ ਗੁਰਵਿੰਦਰ ਸਿੰਘ ਵੀਰੇ, ਲੌਂਗੋਵਾਲ ਜੀ, ਸੰਗਰੂਰ ਵੀਰੇ।
ਗੁਰਵਿੰਦਰ, ਪਿੰਡ ਕਿਹੜਾ ਬਾਈ? ਲੌਂਗੋਵਾਲ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ। ਹੈ। ਜਿਹੜੀ ਮੱਝ ਦਿਖਾਈ ਆਪਾਂ ਗੱਭਣਾ ਬਾਈ ਇਹ?
ਹਾਂ ਵੀਰੇ, ਗੱਭਣ।
ਕਿੰਨਾ ਕੁ ਚਿਰ ਰਹਿੰਦਾ ਬਾਈ?
ਅੱਜ ਦੇ ਦਿਨ ਪੂਰੇ ਨੇ ਵੀਰੇ।
ਦਿਨ ਪੂਰੇ ਹੋ ਗਏ।
ਹਾਂ, ਦਿਨ ਪੂਰੇ ਹੋ ਗਏ।
ਠੀਕ ਆ, ਆਪਣੀ ਘਰ ਦੀ ਮੱਝ ਆ ਬਾਈ?
ਹਾਂ ਵੀਰੇ, ਘਰ ਦੀ ਹੈ ਵੀਰੇ।
ਠੀਕ ਆ। ਪਿਛਲੇ ਸੂਆਂ 'ਚ ਕਿੰਨਾ ਕੁ ਦੁੱਧ ਕੱਢਿਆ ਬਾਈ?
ਵੀਰੇ ਸਤਾਰਾਂ ਲੀਟਰ ਚੋਇਆ ਬਾਈ।
ਇਸ ਵਾਰ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀ ਤੀਜਾ ਬਾਈ।
ਤੀਜਾ ਸੂਆ ਸੂਗੀ।
ਹਾਂ, ਤੀਜਾ ਸੂਣਾ ਬਾਈ।
ਤੇ ਚਵਾਈ ਚੁਵੀ ਦੀ ਚੰਗੀ ਆ ਬਾਈ ਪੂਰੀ?
ਜਮਾ ਓਕੇ ਬਾਈ।
ਠੀਕ ਆ। ਤੇ ਜਾਇਜ਼ ਆਪਾਂ ਕੀ ਰੱਖਿਆ ਬਾਈ?
ਇੱਕ ਪੈਂਤੀ ਰੱਖਿਆ ਬਾਈ।
ਇੱਕ ਪੈਂਤੀ। ਮਾਨਤਾਨ ਹੋ ਜੂ ਵਿੱਚੋਂ?
ਹਾਂ, ਹੋ ਜੂਗਾ।
ਫੋਨ ਨੰਬਰ ਬਾਈ?
ਅਠਾਨਵੇਂ ਸੱਤ ਸੌ ਚੁਰਾਸੀ ਵੀਰੇ, ਤਿੰਨ ਸੌ ਪੰਜ ਜੀ।
ਠੀਕ ਆ ਬਾਈ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ। ਸਿੰਗਾਂ ਨੇ ਜ਼ਰੂਰ ਖੁੱਲੀ ਆ, ਪਰ ਦੁੱਧ ਵਾਲੀ ਮੱਝ ਆ ਬਾਈ ਕਹਿੰਦਾ। ਤੁਰਦੀ ਤੇ ਨਿਗਾਹ ਮਾਰ ਸਕਦੇ ਹੋ ਤੁਸੀਂ। ਦੇਖੋ, ਹਵਾਨੇ ਦੀ ਬਣਤਰ ਦੇਖੋ, HF ਗਾਮ ਵਾਲਾ ਹਵਾਨਾ ਗਾ। ਦੇਖੋ, ਦਿਨ ਬਾਈ ਕਹਿੰਦਾ ਵੀ ਅੱਜ ਪੂਰੇ ਹੋ ਗਏ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਮੱਝ ਤਾਂ ਜਿਹੜਾ ਸੰਪਰਕ ਬਣਾ ਸਕਦੇ ਹੋ ਜੀ।